ਲੈ ਕੇ ਲੈ ਆਏ ਪਏ ਨੇ ਹਾਂ ਸਰਪੰਚ ਦੀ ਗੱਡੀ ਫੁਕਰੇ ਦੀ ਰਤੀਏ ਸ਼ਹਿਰ ਦੇ ਵਿੱਚ ਉਰੇ ਕੀ ਕਰਦਾ ਫਿਰਦਾ ਗਾ? ਅੱਛਾ ਮੁਕੇਸ਼ ਵਾਲਾ ਆਇਆ ਕੱਪੜੇ ਲੈਣ ਊਂ ਤਾਂ ਆਖੂ ਮੈਂ ਲਾਂਟੇ 'ਚ ਜਾਨਾਗਾ ਕਿਧਰੇ ਕਿਧਰੇ ਇਹਨਾਂ ਹਵਾ ਕਰਦਾ ਹੁੰਦਾਗਾ ਲੈਣਾ ਬਿੜ ਅੱਛਾ ਆ ਖੜਾਗਾ ਫੁਕਰਾ
ਲਓ ਲਾਲਾ ਜੀ 1500 ਹੀ ਹੋਇਆ ਜੀ ਬਸ
ਹਾਂਜੀ ਵੀਰੇ ਆਪਣਾ 1500 ਹੀ ਹੋਇਆ ਤੇ ਆਹ ਸੈਂਟਰ ਹੈਗੇ ਤੁਹਾਡੇ ਸੈਂਟਰ ਲੈ ਜਾਓ ਵੀਰੇ।
ਇਹ ਤੇ ਪੈਸੇ ਛੱਡ ਦੇਣੇ ਜੀ ਅੱਛਾ ਉਹ
ਪੈਸੇ ਅੱਡ ਕਿੱਥੇ ਉਹਦੇ ਨਾਲ ਫ੍ਰੀ ਨੇ ਜੀ।
ਅੱਛਾ ਉਰੋਂ ਲੈਣਾ ਮਾਲ ਹੁਣ ਪਤਾ ਲੱਗਿਆ ਤੇਰਾ।
ਕਿਵੇਂ ਹੋ ਲਾਲਾ ਜੀ ਇੱਥੇ ਕੱਪੜੇ ਬਾਹਲੇ ਬ੍ਰਾਂਡਡ ਨੇ ਹੈ ਸਸਤੇ ਨੇ ਤਾਂ ਲੈਨੇ ਆ।
ਲੈ ਮੈਨੂੰ ਤਾਂ ਆਪ ਦਵਾ ਫਿਰ।
ਲੈ ਲਾ।
ਆ ਜਾ ਵੀਰੇ ਆ ਜਾ ਆਹ ਦੇਖ 1500 ਰੁਪਏ ਦੀਆਂ ਦੋ ਪੈਂਟਾਂ ਸ਼ਰਟਾਂ ਨੇ ਇੱਕ ਜੀਨਸ ਦੀ ਪੈਂਟ ਸ਼ਰਟ ਹੈ ਇੱਕ ਫਾਰਮਲ ਪੈਂਟ ਸ਼ਰਟ ਹੈ ਵੀਰੇ।
1500 ਦੀਆਂ
ਹਾਂਜੀ ਆ ਦੋ ਪੈਂਟਾਂ ਹੋ ਗਈਆਂ ਦੋ ਨਾਲ ਸ਼ਰਟਾਂ ਹੋ ਗਈਆਂ। ਇਹਦੇ ਨਾਲ ਆਹ ਜਰਾਬਾਂ ਦਾ ਪੈਕਟ ਫ੍ਰੀ ਹੈ 200 ਰੁਪਏ ਵਾਲੀ ਆ ਬੈਲਟ ਫ੍ਰੀ ਹੈ।
ਤੇ ਨਾਲ ਆਹ ਫਰੀ ਨੇ ਦੋ।
ਓਹੋ ਬੋਲਿਆ ਕਿ ਓਹੋ ਸੈਂਟ
ਤੇ ਦੋ ਸੈਂਟ ਫ੍ਰੀ ਨੇ ਜੀ ਦੋ ਸੈਂਟ ਫ੍ਰੀ ਇਹਦੇ ਨਾਲ 1500 ਰੁਪਏ ਚ ਦੇਤਾ ਜੀ।
ਦੋ ਸੈਂਟ ਫ੍ਰੀ ਕੁੱਲ 1500 ਚ
ਹਾਂਜੀ 1500 ਰੁਪਏ ਚ
ਹੋਰ ਵੀ ਦੇਖ
ਅੱਛਾ
ਆ
ਆ ਜਿਹੜੀਆਂ ਛਾਟਾਂ ਬੱਬੂ ਮਾਨ ਉਹਨਾਂ ਦੇ ਪਈਆਂ ਹੁੰਦੀਆਂ ਨੇ ਨਾ ਪਤਾ ਕਿੰਨੀਆਂ ਨੇ 500 ਦੀਆਂ?
ਹਾਂ। ਹਾਂ।
ਤਿੰਨ ਪੀਸ ਨੇ 500 ਤਿੰਨ ਪੀਸ 200 ਦਾ ਇੱਕ ਪੀਸ ਆ ਲੋਰਾ ਦੇਖੋ 800 ਰੁਪਏ ਦੀਆਂ 6 ਲੋਰਾਂ ਨੇ ਜੀ 100 ਰੁਪਏ ਦੀਆਂ 6 ਟੀ-ਸ਼ਰਟਾਂ ਆਹ ਦੇਖੋ ਹਾਂਜੀ ਕੱਪੜਾ ਵਧੀਆ ਫੁੱਲ ਬਾਜੂ ਲੋ ਹਾਫ
ਆਹਾਹਾਹਾ ਇਹਦਾ ਕੱਪੜਾ ਹੀ ਬਹੁਤ ਵਧੀਆ ਗਾ
ਲਾਲਾ ਜੀ ਕਿੰਨੇ ਦੇ ਪਤਾ?
ਬਾਜੂ ਲੋ ਜਿਹੜੀ 400 ਰੁਪਏ ਦੇ 400 ਰੁਪਏ ਦੇ ਬੂਟ।
ਕੁੱਲ 400 ਦੇ।
100 ਰੁਪਏ ਤੋਂ ਬੈਗ ਸ਼ੁਰੂ ਹੈ ਆਪਣੇ ਕੋਲੇ 100 ਰੁਪਏ ਦਾ। ਆ ਕਾਲਜ ਵਾਲਾ ਬੈਗ 150 ਰੁਪਏ ਦਾ ਬੈਗ ਹੈ 250 ਰੁਪਏ ਦਾ।
ਅੱਛਾ
ਮੁਕੇਸ਼ ਜਰਨਲ ਸਟੋਰ ਭਗਤ ਸਿੰਘ ਚੌਂਕ ਮੇਨ ਬਾਜ਼ਾਰ ਰਤੀਆ ਵੀਰੇ।
ਅਰੇ ਆਉਂਦਾ ਭਾਈ ਸਰਪੰਚ ਕੋਈ ਮੌਲ ਮੂਲ ਚ ਨਹੀਂ ਜਾਂਦਾ ਹੈਗਾ ਇੱਕ ਨੰਬਰ ਕੱਪੜੇ ਨੇ।
ਇੱਕ
ਬਾਕੀ ਬਾਈ ਸਕਰੀਨਸ਼ਾਟ ਪਾਇਆ ਇੱਕ ਪੇਜ ਦਾ ਇੰਸਟਾਗ੍ਰਾਮ ਦੇ ਦਾ ਉੱਥੇ ਤੁਸੀਂ ਆਨਲਾਈਨ ਵੀ ਜਾ ਕੇ ਦੇਖ ਸਕਦੇ ਹੋ ਤੇ ਘਰੇ ਬੈਠੇ ਵੀ ਕੱਪੜੇ ਮੰਗਵਾ ਸਕਦੇ ਹੋ।
ਫੁੱਲ ਚੜਾਈ ਆ ਤੂਤੀ ਬੋਲਦੇ ਆ ਤੇਰੀ ਤਾਂ ਰਤੀਏ ਸ਼ਹਿਰ ਚ।
ਤੂਤੀ ਤੁਸੀਂ ਤੁਸੀਂ ਬੁਲਾਈਏ ਤੂਤੀ ਬੋਲੂਗੀ ਕਿਵੇਂ ਨਹੀਂ?
ਆਹਾਹਾ।